ਵੀਰੇ, ਆਪਾਂ ਇਹਨਾਂ ਤੋਂ ਵਰਕ ਪਰਮਿਟ ਲਾਇਆ ਸੀ, ਜੋ ਪਿਛਲੇ ਸਾਲ ਜੁਲਾਈ ਚ ਲਗਾਇਆ ਸੀਗਾ ਜੀ। ਮੈਂ ਮੇਰੀ ਵਾਈਫ ਦਾ ਤੇ ਵੱਡੇ ਬੇਟੇ ਦਾ ਵੀਜ਼ਾ ਇਹਨਾਂ ਕੋਲ ਅਪਲਾਈ ਕੀਤਾ ਸੀ, ਜਿਹੜਾ ਸਾਨੂੰ ਇਹਨਾਂ ਨੇ ਪੰਦਰਾਂ ਦਿਨ ਦਾ ਵਾਅਦਾ ਕਰਕੇ ਬਾਅਦ ਚ ਥੋੜ੍ਹੇ ਥੋੜ੍ਹੇ ਕਰਕੇ ਇਹਨਾਂ ਨੇ ਪੇਮੈਂਟ ਇੱਕ ਵਾਰ ਸਾਡੇ ਤੋਂ ਚੌਦਾਂ ਲੱਖ ਰੁਪਏ ਲਈ, ਜਿਹਦੀ ਉਹਦੀ ਸਲਿੱਪ ਮੇਰੇ ਕੋਲੇ ਆ। ਫਿਰ ਬਾਅਦ ਚ ਉਹਨਾਂ ਨੇ ਪੰਦਰਾਂ ਵੀਹ ਪੰਦਰਾਂ ਦਿਨਾਂ ਬਾਅਦ ਫਿਰ ਕਿਹਾ। ਮੈਂ ਚਲੋ ਇਹਨਾਂ ਦੇ ਦਫ਼ਤਰ ਸਰਾਭਾ ਨਗਰ ਅੱਠ ਲੱਖ ਰੁਪਏ ਗਿਣਾ ਕੇ ਕੈਸ਼ ਕਰਕੇ ਤੇ ਅੱਠ ਲੱਖ ਦੀ ਸਲਿੱਪ ਵੀ ਨਾਲ ਲੈ ਕੇ ਆਇਆ। ਉਸ ਆਧਾਰ ਤੇ ਫਿਰ ਇਹਨਾਂ ਨੇ ਮੈਨੂੰ ਮਤਲਬ ਪੰਦਰਾਂ ਵੀਹ ਦਿਨ ਫੇਰ ਕਹਿਤਾ ਜੀ, ਵੇਟ ਕਰ ਲਓ, ਵੇਟ ਕਰ ਲਓ, ਵੇਟ ਕਰ ਲਓ। ਬਸ ਐਂ ਕਰਦੇ ਕਰਦੇ ਇਹਨਾਂ ਨੇ ਤਿੰਨ ਮਹੀਨੇ ਕੱਢਤੇ ਜੀ।
ਕਿ ਰਣਧੀਰ ਬਜਾਜ ਨੇ ਇਹਨਾਂ ਨੂੰ ਧਮਕੀ ਦਿੱਤੀ ਸੀ ਕਿ ਤੂੰ ਜਿੱਥੇ ਮਰਜ਼ੀ ਚੱਲ ਜਾ, ਸੀਪੀ ਦੇ ਚੱਲ ਜਾ, ਪੁਲਿਸ ਕੋਲ ਚੱਲ ਜਾ, ਅਸੀਂ ਨਹੀਂ ਵਾਪਸ ਕਰਨੇ, ਤੂੰ ਜੋ ਮਰਜ਼ੀ ਕਰ ਲਾ। ਉਹਨੂੰ ਸਾਨੂੰ ਅੱਠ ਲੱਖ ਕਿਸ਼ਤਾਂ ਦੇ ਵਿੱਚ ਰਿਫੰਡ ਕਰਤਾ ਤੇ ਹੁਣ ਚੌਦਾਂ ਲੱਖ ਨੂੰ ਉਹ ਮੁੱਕਰ ਰਹੇ ਨੇ।
ਕੋ ਪੁਲਿਸ ਅਧਿਕਾਰੀ ਸਾਰੇ ਨਹੀਂ ਮਾੜੇ ਹੁੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੋਈ ਕੋਈ ਐ ਜਿਹਾ ਹੁੰਦਾ ਜਿਹੜਾ ਸਾਥ ਦਿੰਦਾ। ਇਹ ਨਹੀਂ ਗੱਲ ਹੈ ਕਿ ਜੇ ਸਾਥ ਦੇਣਾ ਤੁਸੀਂ ਗਰੀਬਾਂ ਦਾ ਸਾਥ ਦਿਓ, ਅਮੀਰਾਂ ਦਾ ਤਾਂ ਚਾਰ ਬੰਦੇ ਖੜ ਜਾਣਗੇ, ਗਰੀਬ ਨਾਲ ਕੋਈ ਨਹੀਂ ਖੜਦਾ ਜੀ।
ਪਰਿਵਾਰ ਦੀ ਸਾਡੀ ਕੰਡੀਸ਼ਨ ਬਹੁਤ ਖਰਾਬ ਹੋਈ ਹੋਈ ਆ, ਕਿਉਂਕਿ ਜਿੰਨਾ ਕੁ ਕਮਾਉਂਦੇ ਆ ਓਨਾ ਕੁ ਸਾਡਾ ਵਿਆਜ 'ਚ ਨਿਕਲ ਰਿਹਾ, ਤੇ ਮੈਂ ਖੁਦ ਜੌਬ ਕਰਦੀ ਹਾਂ, ਆਪਣੀ ਜੌਬ ਕਰਕੇ ਬੱਚਿਆਂ ਨੂੰ ਪਾਲ ਰਹੀ ਹਾਂ।
ਸਤੰਬਰ ਦੇ ਵਿੱਚ ਇਹਨਾਂ ਦਾ ਦ- ਦਫ਼ਤਰ ਬੰਦ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇਹਨਾਂ ਦਾ ਮਨਧੀਰ ਬਜਾਜ ਦੇ ਸ- ਜੋ ਸ- ਆਪਣੇ ਇਹਨਾਂ ਦੇ ਫਾਦਰ ਸਾਹਿਬ ਨੇ ਅ, ਰਣਧੀਰ ਬਜਾਜ, ਉਹਨਾਂ ਨੇ ਸਾਡੇ ਕੰਟੈਕਟ ਹੋਈ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਥੋੜਾ ਮਹੀਨੇ ਡੇਢ ਮਹੀਨੇ ਚ ਤੁਹਾਡੀ ਟੋਟਲ ਪੇਮੈਂਟ ਰਿਫੰਡ ਕਰ ਦਾਂਗੇ।